ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਆਸ਼ਕੀ ਜੋ ਕਿ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਕਿ ਲੋਕ ਜੋ ਕਿ ਹੈ ਇੰਨੇ ਕੁ ਜ਼ਿਆਦਾ ਪਾਗਲ ਹੋ ਚੁੱਕੇ ਹਨ ਕੁੜੀ ਮੁੰਡਿਆਂ ਪਿੱਛੇ ਤੇ ਮੁੰਡੇ ਕੁੜੀਆਂ ਪਿੱਛੇ ਕਿ ਆਪਣਾ ਜੋ ਕਿ ਹੈ ਆਪਣਾ ਘਰ-ਬਾਰ ਵੀ ਛੱਡਣ ਲਈ ਤਿਆਰ ਹੋ ਜਾਂਦੇ ਹਨ। ਕਿ ਦੋਸਤੋ, ਤੁਹਾਡੇ ਅੱਗੇ ਇੱਕ ਖਬਰ ਲੈ ਕੇ ਆਏ ਹਾਂ ਕਿ ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਮੁੰਡੇ ਦਾ ਜੋ ਕਿ ਹੈ ਵਿਆਹ ਹੁੰਦਾ ਹੈ, ਡੋਲੀ ਕਾਰ ਵਿੱਚ ਬੈਠਾ ਹੁੰਦਾ ਹੈ ਕਿ ਉਸਦੀ ਪ੍ਰੇਮਿਕਾ ਵੱਲੋਂ ਸਾਹਮਣੇ ਆ ਕੇ ਕਾਰ ਰੋਕੀ ਜਾਂਦੀ ਹੈ ਔਰ ਡਰਾਈਵਰ ਵੱਲੋਂ ਵੀ ਹੌਲੀ ਹੌਲੀ ਕਾਰ ਤੋਰੀ ਜਾਂਦੀ ਹੈ। ਬਟ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਜੋ ਕਿ ਪ੍ਰੇਮਿਕਾ ਫਿਰ ਵੀ ਕਾਰ ਦੀ ਅੱਗੋਂ ਨਹੀਂ ਹਟਦੀ। ਕਿ ਦੋਸਤੋ, ਜਿਹੜੇ ਸੱਚਾ ਪਿਆਰ ਕਰਦੇ ਹਨ ਉਹ ਜੋ ਕਿ ਹਮੇਸ਼ਾ ਨਾਲ ਰਹਿਣ ਦੀ ਕੋਸ਼ਿਸ਼ ਕਰਦੇ ਹਨ, ਜਿਨ੍ਹਾਂ ਨੇ ਸਾਥ ਛੱਡਣਾ ਹੁੰਦਾ ਹੈ ਉਹ ਸਾਥ ਛੱਡ ਕੇ ਚਲੇ ਜਾਂਦੇ ਹਨ। ਕਿ ਦੋਸਤੋ, ਵੀਡੀਓ ਦੇਖ ਕੇ ਇੱਦਾਂ ਲੱਗ ਰਿਹਾ ਹੈ ਕਿ ਜਿਵੇਂ ਮੁੰਡੇ ਦੀ ਵੀ ਕੋਈ ਮਜਬੂਰੀ ਹੋ ਸਕਦੀ ਹੈ। ਬਟ ਦੋਸਤੋ, ਕੁੜੀ ਵੱਲੋਂ ਸਾਹਮਣੇ ਆ ਕੇ ਤਰਲੇ ਕੀਤੇ ਜਾਂਦੇ ਹਨ, ਬਟ ਮੁੰਡੇ ਵੱਲੋਂ ਇੱਕ ਨਹੀਂ ਸੁਣੀ ਜਾ ਰਹੀ ਔਰ ਮੁੰਡੇ ਵੱਲੋਂ ਡਰਾਈਵਰ ਨੂੰ ਕਿਹਾ ਜਾਂਦਾ ਹੈ ਕਿ ਤੂੰ ਗੱਡੀ ਤੋਰ। ਬਾਕੀ ਦੋਸਤੋ, ਕੁੜੀ ਸਾਹਮਣੇ ਨਹੀਂ ਹਟ ਰਹੀ। ਬਾਕੀ ਦੋਸਤੋ, ਤੁਸੀਂ ਇਸ ਪ੍ਰੇਮਿਕਾ ਬਾਰੇ ਕੀ ਕਹਿਣਾ ਚਾਹੋਗੇ? ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।